ਕੁੜੀਆਂ ਬੜੇ ਹੀ ਚਾਵਾਂ ਦੇ ਨਾਲ ਵਿਆਹ ਕੇ ਦੂਜੇ ਘਰ ਜਾਂਦੀਆਂ ਨੇ, ਪਰ ਉਹ ਘਰ ਦੇ ਨਾ ਤਾਂ ਇਹਨਾਂ ਨੂੰ ਹੀ ਅਪਣਾਉਂਦੇ ਨੇ, ਸਗੋਂ ਇਸ ਤੇ ਹੱਕ ਰੱਖਦੇ ਨੇ ਕਿ ਅਸੀਂ ਇਹਨਾਂ ਦੇ ਰਾਹੀਂ ਘਰ ਦੇ ਵਿੱਚ ਪੈਸਾ ਲੈ ਕੇ ਆਵਾਂਗੇ। ਅੱਜ ਦੇ ਯੁੱਗ ਦੇ ਵਿੱਚ ਵੀ ਦਾਜ ਦਹੇਜ ਦੇ ਲਈ ਔਰਤਾਂ ਨੂੰ ਖਤਮ ਕਰਨ ਦੇ ਮਾਮਲੇ ਹਰ ਰੋਜ਼ ਸਾਹਮਣੇ ਆ ਰਹੇ ਨੇ। ਲੜਕੀਆਂ ਨੂੰ ਦਾਜ ਦਹੇਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਉਹਨਾਂ ਦੀ ਜਾਨ ਲੈ ਲਈ ਜਾਂਦੀ ਹੈ। ਇਹ ਘਟਨਾ ਨਾਭਾ ਦੀ ਬਲਦੇਵ ਕਲੋਨੀ ਵਿਖੇ ਵਾਪਰੀ ਹੈ, ਜਿੱਥੇ ਕਿ ਜਸ਼ਨ ਕੌਰ ਨਾਮ ਦੀ ਕੁੜੀ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਪਲਾਟ ਲੈਣ ਦੀ ਖਾਤਰ ਉਹਨਾਂ ਦੀ ਧੀ ਨੂੰ ਜਵਾਈ ਅਤੇ ਪੂਰੇ ਪਰਿਵਾਰ ਨੇ ਮਿਲ ਕੇ ਖਤਮ ਕਰ ਦਿੱਤਾ। ਜਸ਼ਨ, ਜਿਸ ਦੀ ਉਮਰ 23 ਸਾਲ ਦੀ ਸੀ, 2021 ਦੇ ਵਿੱਚ ਉਸ ਦਾ ਵਿਆਹ ਕੀਤਾ ਗਿਆ ਸੀ। ਲੜਕੀ ਨੂੰ ਸਹੁਰੇ ਘਰ ਦੇ ਵਿੱਚ ਦਾਜ ਦਹੇਜ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ, ਜਿਸ ਦੇ ਚਲਦੇ ਹੋਏ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਇਸ ਦੇ ਦਿਓਰ ਦਾ ਸਭ ਤੋਂ ਵੱਡਾ ਹੱਥ ਹੈ, ਜੋ ਕਿ ਇਸ ਦੇ ਨਾਲ ਮਾਰ ਕੁਟਾਈ ਕਰਦਾ ਸੀ ਅਤੇ ਉਸ ਤੇ ਥੱਪੜ ਤੱਕ ਵੀ ਮਾਰਦਾ ਸੀ। ਜਸ਼ਨ ਕੌਰ ਪਿੰਡ ਭਰਪੂਰਗੜ੍ਹ ਦੀ ਰਹਿਣ ਵਾਲੀ ਸੀ। ਇਸ ਦਾ ਵਿਆਹ ਨਾਭਾ ਦੀ ਬਲਦੇਵ ਕਲੋਨੀ ਦੇ ਵਿੱਚ ਪ੍ਰਿਤਪਾਲ ਸਿੰਘ ਦੇ ਨਾਲ ਹੋਇਆ ਸੀ। ਜਸ਼ਨ ਦੇ ਪਰਿਵਾਰ ਨੇ ਦੋਸ਼ ਲਗਾਏ ਨੇ ਕਿ ਅਕਸਰ ਹੀ ਕੁੜੀ ਨੂੰ ਤੰਗ ਪਰੇਸ਼ਾਨ ਕਰਕੇ ਘਰੋਂ ਕੱਢਿਆ ਜਾਂਦਾ ਸੀ ਅਤੇ ਹੁਣ ਵੀ ਕਰੀਬ 10-15 ਦਿਨ ਪਹਿਲਾਂ ਹੀ ਪੇਕੇ ਘਰ ਤੋਂ ਉਹਨਾਂ ਦਾ ਜਵਾਈ ਫੋਨ ਕਰਨ ਤੋਂ ਬਾਅਦ ਇਸ ਨੂੰ ਲੈ ਕੇ ਗਿਆ ਸੀ। ਪਲਾਟ ਲੈਣ ਦੇ ਲਈ ਬਾਰ-ਬਾਰ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ, ਜਿਸ ਦੇ ਚਲਦੇ ਹੋਏ ਉਹ ਕਰੀਬ 2 ਲੱਖ ਰੁਪਇਆ ਇਹਨਾਂ ਨੂੰ ਦੇ ਵੀ ਚੁੱਕੇ ਸਨ। ਮ੍ਰਿਤਕ ਲੜਕੀ ਦੇ ਭਰਾ ਗੁਰਸੇਵਕ ਸਿੰਘ ਅਤੇ ਮਾਤਾ ਚਰਨਜੀਤ ਕੌਰ ਨੇ ਕਿਹਾ ਕਿ ਰਾਤ ਨੂੰ ਸਾਨੂੰ ਫੋਨ ਆਇਆ ਸਹੁਰੇ ਘਰ ਤੋਂ ਹੀ ਕਿ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕੁੜੀ ਆਖਦੀ ਸੀ ਕਿ ਮੈਨੂੰ ਆ ਕੇ ਲੈ ਜਾਵੋ, ਪਰ ਭਰਾ ਨੇ ਕਿਹਾ ਕਿ ਰਾਤ ਜ਼ਿਆਦਾ ਹੋ ਗਈ ਹੈ, ਸਵੇਰ ਚੜ੍ਹਦੇ ਹੀ ਤੈਨੂੰ ਲੈ ਜਾਵਾਂਗਾ, ਪਰ ਨਹੀਂ ਪਤਾ ਸੀ ਕਿ ਸਵੇਰ ਹੁੰਦੇ ਸਾਰ ਉਹਨਾਂ ਜ਼ਾਲਮਾਂ ਨੇ ਬੇਗਾਨੀ ਧੀ ਖਤਮ ਕਰ ਦੇਣੀ ਹੈ। ਪ੍ਰਾਈਵੇਟ ਹਸਪਤਾਲ ਦੇ ਵਿੱਚ ਜਦੋਂ ਭਰਾ ਪਹੁੰਚਿਆ ਤਾਂ ਪਤਾ ਲੱਗਿਆ ਵੀ ਇਹ ਭੈਣ ਖਤਮ ਹੋ ਚੁੱਕੀ ਹੈ ਅਤੇ ਉਸ ਨੂੰ ਪੈਕ ਕੀਤਾ ਜਾ ਰਿਹਾ ਹੈ। ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਜੋ ਕੁਝ ਦੱਸਿਆ ਗਿਆ, ਪਰਿਵਾਰਕ ਮੈਂਬਰ ਖੁਦ ਦੱਸ ਰਹੇ ਨੇ। ਇਸ ਮੌਕੇ ਤੇ ਕਿਸਾਨ ਆਗੂ ਜਗਪਾਲ ਸਿੰਘ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ। ਪਰਿਵਾਰ ਦੇ ਲਈ ਇਨਸਾਫ ਦੇ ਲਈ ਸਭ ਕੁਝ ਕੀਤਾ ਜਾਵੇਗਾ ਅਤੇ ਹੁਣ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੋਸ਼ੀਆਂ ਨੂੰ ਜਲਦ ਫੜ ਲਿਆ ਜਾਵੇਗਾ ਜਿਨ੍ਹਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਅਤੇ ਰਿਪੋਰਟ ਆਉਣ ਤੋਂ ਬਾਅਦ ਮੈਡੀਕਲ ਰਿਪੋਰਟ ਦੇ ਰਾਹੀਂ ਹੀ ਜੇਕਰ ਕਿਸੇ ਧਾਰਾ ਦੇ ਵਿੱਚ ਵਾਧਾ ਕਰਨਾ ਬਣਦਾ ਹੋਇਆ ਤਾਂ ਉਸ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ।
ਨਾਮ ਜੀ ਗੁਰਸੇਵਕ ਸਿੰਘ, ਪਿੰਡ ਭਰਪੂਰਗੜ੍ਹ। ਮੇਰੀ ਸਿਸਟਰ ਦਾ ਨਾਮ ਜਸ਼ਨ ਕੌਰ ਤੇ ਚੌਧਰੀ ਮਾਜਰੇ ਬਲਦੇਵ ਕਲੋਨੀ 'ਚ ਇਹਨਾਂ ਦੇ ਮੈਰਿਜ ਹੋਈ ਸੀ ਤੇ ਘਰ ਵਾਲੇ ਦਾ ਨਾਮ ਪ੍ਰਿਤਪਾਲ ਸਿੰਘ ਹੈ ਜੀ। ਤੇ 2021 'ਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਥੋੜ੍ਹੇ ਟਾਈਮ ਬਾਅਦ ਇਹਨਾਂ ਦਾ ਥੋੜ੍ਹਾ ਲੜਾਈ ਝਗੜਾ ਹੋਣ ਲੱਗ ਗਿਆ ਜੀ ਆਪਸ ਦੇ ਵਿੱਚ।
ਕਿਸ ਕਾਰਨ ਨੂੰ ਲੈ ਕੇ?
ਇਹ ਪੈਸਿਆਂ ਦੇ ਚੱਕਰ 'ਚ ਲੜਾਈ ਝਗੜਾ ਹੋਣ ਲੱਗ ਗਿਆ ਸੀ ਇਹਨਾਂ ਦੇ ਜੀ। ਨਾਲ ਇਹਨਾਂ ਦੇ ਪਲਾਟ ਲੱਗਦਾ, ਇਹਨੇ ਪਲਾਟ ਲੈਣਾ ਸੀ। ਅਸੀਂ 1,60,000 ਰੁਪਇਆ ਦਾ ਦੇ ਚੁੱਕੇ ਸੀ ਤੇ 2 ਲੱਖ ਰੁਪਏ ਦੀ ਹੋਰ ਮੰਗ ਸੀ। ਅਸੀਂ ਇਹਨਾਂ ਤੋਂ ਥੋੜ੍ਹਾ ਸਮਾਂ ਮੰਗਿਆ ਸੀ ਵੀ ਸਾਨੂੰ ਥੋੜ੍ਹਾ ਸਮਾਂ ਦੇ ਦਿਓ। ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਅਤਿਆਚਾਰ ਕੀਤਾ। ਉਹਨੂੰ ਪਤਾ ਨਹੀਂ ਕੋਈ ਮੈਡੀਸਨ ਦਿੱਤਾ, ਕੋਈ ਕੁੱਟਿਆ ਮਾਰਿਆ ਜੀ। ਇਹਨਾਂ ਨੇ ਸਾਡੀ ਕੁੜੀ ਦਾ ਬਹੁਤ ਅਤਿਆਚਾਰ ਕੀਤਾ ਤੇ ਸਾਨੂੰ ਕੁੜੀ ਨੇ 8 ਵਜੇ ਫੋਨ ਕੀਤਾ ਸੀ ਮੈਨੂੰ ਜੀ ਤੇ ਕਹਿੰਦੀ ਸੀ ਵੀਰੇ ਮੈਨੂੰ ਅੱਜ ਆ ਕੇ ਲੈ ਜਾ। ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਤੈਨੂੰ ਬੁੱਗੇ ਸਵੇਰੇ ਆ ਕੇ ਲੈ ਜਾਊਂਗਾ। ਤੇ ਸਵੇਰੇ ਮੈਨੂੰ 8 ਵਜੇ ਫੇਰ ਫੋਨ ਆਉਂਦਾ ਜੀ ਤੇ ਕਹਿੰਦੇ ਨੇ ਜੀ ਆ ਜਾਓ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈਆਂ ਨੇ, ਅਸੀਂ ਐਂਬੂਲੈਂਸ 'ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ, ਤੁਸੀਂ ਪਟਿਆਲੇ ਆ ਜਾਓ ਰਜਿੰਦਰਾ 'ਚ।
ਫੋਨ ਕਿਹਦਾ ਆਇਆ ਤੁਹਾਨੂੰ?
ਸਾਨੂੰ ਫੋਨ ਆਇਆ ਜੀ ਸਾਡੇ ਉਹ ਪ੍ਰਿਤਪਾਲ ਦਾ ਜੀ।
ਪ੍ਰਾਹੁਣੇ ਦਾ?
ਹਾਂ, ਪ੍ਰਾਹੁਣੇ ਦਾ ਜੀ। ਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ, ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ। ਚਲੋ ਜੀ ਮੈਂ ਵੀ ਚਲੇ ਗਿਆ।
ਤੁਸੀਂ ਮੌਕੇ ਤੇ ਪੁੱਛਿਆ ਕੀ ਗੱਲ ਆ? ਕੀ?
ਹਾਂਜੀ, ਮੈਂ ਪੁੱਛਿਆ ਜੀ ਵੀ ਕੀ ਗੱਲ ਆ, ਕਹਿੰਦਾ ਉਲਟੀਆਂ ਲੱਗੀਆਂ, ਥੋੜ੍ਹਾ ਬੀਪੀ ਘਟਿਆ ਹੋਇਆ, ਵੀ ਅਸੀਂ ਐਂਬੂਲੈਂਸ 'ਚ ਜਾ ਰਹੇ ਹਾਂ।
ਹੂੰ।
ਐਂਬੂਲੈਂਸ ਦੀ ਆਵਾਜ਼ ਵੀ ਆ ਰਹੀ ਸੀ ਫੋਨ ਦੇ ਵਿੱਚ ਵੀ ਲੈ ਕੇ ਜਾ ਰਹੇ ਨੇ।
ਠੀਕ।
ਤੇ ਇਹ ਰਜਿੰਦਰਾ ਦਾ ਪਰਚਾ ਕੱਟਿਆ ਸੀ, ਰਜਿੰਦਰਾ 'ਚ ਨਹੀਂ ਲੈ ਕੇ ਗਏ, ਇਹ ਫੁੱਲੋ ਹਸਪੀਟਲ ਲੈ ਗਏ ਜੀ। ਭਾਖੜਾ ਨਹਿਰ ਕੋਲ ਹੈ ਨਹੀਂ, ਫੁੱਲੋ ਨਿਊਰੋ ਹਸਪੀਟਲ 'ਚ ਲੈ ਗਏ। ਉੱਥੇ ਜਾ ਕੇ ਡਾਕਟਰਾਂ ਨੂੰ ਮੈਂ ਪੁੱਛਿਆ, ਕਹਿੰਦੇ ਜਦੋਂ ਇਹ ਤੁਹਾਡੀ ਭੈਣ ਨੂੰ ਲੈ ਕੇ ਆਏ ਤਾਂ 1-2% ਸੀ। ਕਹਿੰਦਾ ਅਸੀਂ ਇਹਨਾਂ ਨੂੰ ਮਨਾ ਵੀ ਕੀਤਾ ਵੀ ਤੁਸੀਂ ਲੈ ਜਾਓ, ਕਹਿੰਦਾ ਸਾਨੂੰ ਧੱਕੇ ਨਾਲ ਕਹਿੰਦੇ ਵੀ ਥੋੜ੍ਹੀ ਕੋਸ਼ਿਸ਼ ਕਰਕੇ ਦੇਖ ਲਓ, ਕੋਈ ਚੱਕਰ ਨਹੀਂ। ਉੱਥੇ ਕਹਿੰਦੇ ਅਸੀਂ ਥੋੜ੍ਹਾ ਟ੍ਰੀਟਮੈਂਟ ਕਰਨ ਲੱਗੇ ਇਹਨਾਂ ਦੇ, ਜਦ ਹੀ ਇਹਨਾਂ ਦੀ ਧੜਕਣ ਪੂਰੀ ਹੋ ਗਈ ਸੀ ਵੀ ਹਾਰਟ ਕੰਮ ਕਰਨ ਤੋਂ ਬੰਦ ਕਰ ਗਿਆ ਸੀ। ਤੇ ਜਦੋਂ ਮੈਂ ਉੱਥੇ ਪਹੁੰਚਿਆ ਜੀ ਤੇ ਡਾਕਟਰ ਨੂੰ ਪੁੱਛਿਆ, ਮੈਂ ਕਿਹਾ ਜੀ ਜਸ਼ਨ ਨਾਮ ਦੀ ਪੇਸ਼ੈਂਟ ਆ ਮੇਰੀ ਸਿਸਟਰ ਆ ਜੀ। ਤੇ ਉਹ ਡਾਕਟਰ ਕਹਿੰਦੇ ਵੀ ਇੱਕ ਵੀ ਥੋੜ੍ਹਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਆ।
ਹੂੰ।
ਤੇ ਉਹਨਾਂ ਦਾ ਛੋਟਾ ਬ੍ਰਦਰ ਆਉਂਦਾ ਪ੍ਰਾਹੁਣੇ ਦਾ ਜੀ, ਉਹ ਮੈਨੂੰ ਆ ਕੇ ਕਹਿੰਦਾ ਤੁਹਾਡੀ ਭੈਣ ਤਾਂ ਹੈ ਨਹੀਂ ਵੀ ਰਹੀ ਨਹੀਂ ਹੈਗੀ ਨਾ। ਮੈਂ ਪੁੱਛਿਆ ਵੀ ਕੀ ਚੱਕਰ ਪਿਆ ਵੀ ਕਿਉਂ ਨਹੀਂ ਹੈਗੀ, ਤੇ ਉਹਨਾਂ ਨੇ ਕੁਛ ਨਹੀਂ ਦੱਸਿਆ। ਕਹਿੰਦੇ ਯਾਰ ਵੀ ਉਲਟੀਆਂ ਲੱਗੀਆਂ ਸੀ, ਬੀਪੀ ਘਟਿਆ ਸੀ, ਤਾਂ ਕਰਕੇ ਪਤਾ ਨਹੀਂ ਕੀ ਹੋਇਆ।
ਜਿਹੜਾ ਤੁਹਾਨੂੰ ਰਾਤ ਨੂੰ ਫੋਨ ਆਇਆ 8 ਵਜੇ, ਕੀ ਕਿਸ ਕਾਰਨ, ਕੀ ਕਿਹਾ ਉਹਨੇ ਵੀ ਕੀ?
ਉਹ ਮੇਰੀ ਭੈਣ ਦਾ ਫੋਨ ਆਇਆ ਸੀ 8 ਵਜੇ ਤੇ ਉਹਨੇ ਮੈਨੂੰ ਕਿਹਾ ਸੀ ਵੀਰੇ ਅੱਜ ਆ ਕੇ ਮੈਨੂੰ ਲੈ ਜਾ, ਨਹੀਂ ਇਹ ਮੈਨੂੰ ਕੁੱਟ ਕੁੱਟ ਮੈਨੂੰ ਮਾਰ ਦੇਣਗੇ, ਇਹ ਵੀ ਮਾਰਨ ਨੂੰ ਫਿਰਦੇ ਆ।
ਹੂੰ।
ਤੇ ਮੈਂ ਕਹਤਾ ਵੀ ਚੱਲ ਕੋਈ ਚੱਕਰ ਨਹੀਂ, ਮੈਂ ਤੈਨੂੰ ਸਵੇਰੇ ਲੈ ਜਾਊਂਗਾ ਕਿ ਵੀ ਅੱਜ ਦੇ ਰਾਤ ਵੀ ਟਾਈਮ ਜ਼ਿਆਦਾ ਹੋ ਗਿਆ ਵੀ ਮੈਂ ਨਹੀਂ ਲੈ ਜਾਂਦਾ ਤੈਨੂੰ।
ਹੂੰ।
ਚਲੋ ਕਹਿੰਦੀ ਠੀਕ ਆ ਵੀਰੇ ਸਵੇਰੇ ਲੈ ਜੀ ਆ ਕੇ। ਇਹਨਾਂ ਨੇ ਰਾਤੋਂ ਰਾਤ ਹੀ ਇਹ ਕੰਮ ਕਰਿਆ।
ਤੁਹਾਡਾ ਕਿਤੇ ਸ਼ੱਕ ਆ ਵੀ ਕਿਹਨੇ ਮਾਰੀ ਹੈ?
ਇਹਨਾਂ ਦੇ ਪੂਰੇ ਪਰਿਵਾਰ ਨੇ ਮਾਰੀ ਜੀ।
ਕੀ ਕੀ ਨਾਮ?
ਇਹਨਾਂ ਦਾ ਪ੍ਰਿਤਪਾਲ ਸਿੰਘ ਹੈ ਜੀ ਇੱਕ ਦਾ ਨਾਮ, ਇਹਦੀ ਮਾਂ ਦਾ ਨਾਮ ਮਾਤਾ ਜੀ, ਪਿਤਾ ਦਾ ਨਾਮ ਭਾਗ ਸਿੰਘ ਹੈ ਜੀ, ਤੇ ਦੂਜੇ ਦਾ ਦਿਓਰ ਦਾ ਨਾਮ ਬੱਲੂ ਹੈ ਜੀ। ਉਹ ਸਾਰਿਆਂ ਨਾਲੋਂ ਵੱਡਾ ਹੱਥ ਆ ਉਹਦਾ ਜੀ ਦਿਓਰ ਦਾ ਮਾਰਨ ਦੇ ਵਿੱਚ। ਦਿਓਰ ਨੇ ਇੱਕ ਦੋ ਵਾਰੀ ਕੁੱਟੀ ਮਾਰੀ ਵੀ ਸੀ। ਜਦ ਦਿਓਰ ਸੀ ਨਾ, ਉਹਨੇ ਇੱਕ ਦੋ ਵਾਰੀ ਥੱਪੜ ਥੱਪੜ ਵੀ ਮਾਰੇ ਸੀ। ਤੇ ਅਸੀਂ ਪੰਚਾਇਤ ਵੀ ਲੈ ਕੇ ਗਏ ਸੀ, ਚਾਰ ਪੰਜ ਗੇਰੀ ਗਏ ਜੀ। ਚਲੋ ਫੇਰ ਸਮਝੌਤਾ ਕਰਨ ਲਈ ਅਸੀਂ ਕੁੜੀ ਨੂੰ ਛੱਡ ਆਏ ਸੀ। ਹੁਣ 20 ਦਿਨ ਪਹਿਲਾਂ ਫੇਰ ਕੁੜੀ ਘਰ ਆਈ ਸੀ ਤੇ ਕੁੜੀ ਨੂੰ ਅਸੀਂ ਫੇਰ ਪ੍ਰਾਹੁਣੇ ਨੂੰ ਫੋਨ ਕੀਤਾ ਵੀ ਤੂੰ ਕੋਈ ਚੱਕਰ ਨਹੀਂ ਆ ਕੇ ਲੈ ਜਾ, ਤੇ ਉਹ ਆ ਕੇ ਲੈ ਗਏ ਆ ਜੀ। ਤੇ ਆਹ 10-15 ਦਿਨਾਂ ਬਾਅਦ ਆਹ ਕੁਛ ਹੋ ਗਿਆ ਜੀ।
ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ?
ਹਾਂ, ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ, ਹੁੰਦਾ ਰਹਿੰਦਾ ਦਹੇਜ ਕਰਕੇ ਜੀ।
ਹੂੰ।
ਅਸੀਂ ਸਾਡੀ ਮੰਗ ਹੈ ਜੀ ਇਹਨਾਂ ਦੇ ਪੂਰੇ ਪੂਰੇ ਪਰਿਵਾਰ ਨੂੰ ਸਜ਼ਾ ਹੋਵੇ ਜੀ ਵੱਧ ਤੋਂ ਵੱਧ।
ਹੂੰ।
ਸਾਨੂੰ ਇਨਸਾਫ ਚਾਹੀਦਾ ਜੀ।
ਬੱਚਾ ਵੀ ਹੈ ਕੁੜੀ ਦਾ?
ਨਹੀਂ, ਬੱਚਾ ਅੱਜ ਕੋਈ ਨਹੀਂ ਹੈ ਜੀ ਕੁੜੀ।
ਕੀ ਨਾਮ ਹੈ ਜੀ ਆਪਣਾ?
ਚਰਨਜੀਤ ਆ ਜੀ।
ਚਰਨਜੀਤ ਜੀ, ਕੀ ਹੋਇਆ ਤੁਹਾਡੀ ਲੜਕੀ ਨਾਲ, ਕੀ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ?
ਸਾਡਾ ਪਹਿਲਾਂ ਜੀ ਉਹ ਗੁੱਸਾ ਗਿੱਲੇ ਕੁੱਟਦੇ ਮਾਰਦੇ ਵੀ ਰਹਿੰਦੇ ਸੀਗੇ। ਅਸੀਂ ਕਿੰਨੀ ਵਾਰ ਉਹਨਾਂ ਨੂੰ ਅਸੀਂ ਚੱਲ ਜਾ ਜੂ ਕੇ ਅਸੀਂ ਘਰੇ ਆਉਂਦੀ ਹੈ ਸਮਝਾਏ ਆਉਂਦੇ, ਚੱਲ ਅਸੀਂ ਕਿਹਾ ਵੀ ਚੱਲ ਟਿਕ ਜਾਣਗੇ, ਕੋਈ ਗੱਲ ਨਹੀਂ। ਅਸੀਂ ਫੇਰ ਦੁਬਾਰਾ ਫੇਰ ਕੁੜੀ ਹੁਣ ਮਹੀਨਾ ਫੇਰ ਰਹਿ ਗਈ ਸਾਡੇ ਕੋਲ, ਅਸੀਂ ਵੀ ਹੁਣ ਫੇਰ ਭੇਜਤੀ। ਅਸੀਂ ਕਿਹਾ ਚੱਲ ਕੋਈ ਨਾ, ਇੱਕ ਮੌਕਾ ਦੇਖ ਲੈ ਪੁੱਤ ਤੈਨੂੰ, ਫੇਰ ਜੇ ਤੈਨੂੰ ਕੁਛ ਕਹਿਣਗੇ ਸਾਨੂੰ ਦੱਸ ਦੀ। ਸਾਡੇ ਨਾਲ ਉਹਨੇ ਕੋਈ ਗੱਲਬਾਤ ਨਹੀਂ ਕੀਤੀ ਹੈਗੀ। ਸਾਨੂੰ ਤਾਂ ਹੁਣ ਬਸ ਸਾਨੂੰ ਇਹੀ ਪਤਾ ਲੱਗਿਆ ਵੀ ਸਾਡੀ ਕੁੜੀ ਨਾਲ ਇਹਨਾਂ ਨੇ ਵੀ ਆਹ ਕਬਾਕਾ ਕੀਤਾ ਆ। ਹੁਣ ਸਾਨੂੰ ਸਾਡੇ ਨਾਲ ਕੋਈ ਨਹੀਂ ਕੀਤਾ ਸੀ ਵੀ ਦਾਜ ਮੰਗਦਾ ਸੀ, ਦਾਜ ਵੀ ਪਹਿਲਾਂ ਉਹਨਾਂ ਨੂੰ ਦੇ ਚੁੱਕੇ ਅਸੀਂ ਜਗ੍ਹਾ ਦੇ ਕੇ।
ਪਹਿਲਾਂ ਕੀ ਕੀ ਦਿੱਤਾ ਉਹਨੇ ਡਿਮਾਂਡ ਪੂਰੀ ਕਰਨ ਵਾਸਤੇ?
ਡਿਮਾਂਡ ਅਸੀਂ ਜਿਹੜੀਆਂ ਮੰਗ ਰਹੇ ਸੀਗੇ ਦਿੱਤੀਆਂ ਨੇ ਜਿਹਨਾਂ ਸਾਰੀਆਂ, ਦਾਜ ਵੀ ਗਹਿਣੇ ਵੀ ਪਾਏ ਨੇ, ਅਸੀਂ ਦਾਜ ਵੀ ਦਿੱਤਾ ਹੈ ਜੀ ਸਾਰਾ।
ਤੇ ਹੁਣ ਕੀ ਮੰਗਦੇ ਸੀ ਜਿਹਦੇ ਪਿੱਛੇ ਲੜਾਈ?
ਹੁਣ ਦੁਬਾਰਾ ਕਹਿੰਦੇ ਅਸੀਂ ਜਗ੍ਹਾ ਲੈਣੀ ਆ, ਸਾਨੂੰ 4 ਲੱਖ ਰੁਪਏ ਚਾਹੀਦਾ ਆ। ਅਸੀਂ 2 ਲੱਖ ਰੁਪਏ ਦੇ ਵੀ ਚੁੱਕੇ ਅਸੀਂ, ਫੇਰ ਵੀ ਹੁਣ ਉਹਦੇ ਵਿੱਚ ਸਾਨੂੰ ਹੁਣ ਦੁਬਾਰਾ ਫੇਰ ਕਹਿੰਦੇ ਹੋਰ ਦਿਓ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਇਹਨੂੰ ਟਾਈਮ ਕਰੋ ਵੀ ਸਾਨੂੰ ਹੋਰ ਵੀ ਹੱਲ ਕਰ ਦਾਂਗੇ, ਕੋਈ ਗੱਲ ਨਹੀਂ। ਅਸੀਂ ਜਗ੍ਹਾ ਵੇਚ ਕੇ, ਅਸੀਂ ਇਹਦੀ ਜ਼ਮੀਨ ਵੇਚ ਕੇ ਅਸੀਂ ਜ਼ਿਆਦਾ ਉਹਨੂੰ ਪੈਸੇ ਭੇਜੇ। ਹਾਂਜੀ, ਸਾਨੂੰ ਤਾਂ ਹੁਣ ਸਾਨੂੰ ਵੀ ਸਾਡੀ ਕੁੜੀ ਨਾਲ ਉਹਨਾਂ ਨੇ ਕਿਵੇਂ ਕੀਤਾ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਹੈ।
ਠੀਕ ਹੈ।
ਪੁਲਿਸ ਨੇ 306 ਏ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਹੈ ਜੀ, ਉਹਦਾ ਕਾਰਵਾਈ ਕਰਨ ਲਈ ਕਿਹਾ। ਜੇ ਆਉਣ ਵਾਲੇ ਦਿਨਾਂ 'ਚ ਕਾਰਵਾਈ ਨਾ ਕੀਤੀ, ਉਹਨਾਂ ਨੂੰ ਅਰੈਸਟ ਨਾ ਕੀਤਾ, ਤਾਂ ਅਸੀਂ ਜਿਹੜਾ ਅਗਲੀ ਕਾਰਵਾਈ ਕਰਾਂਗੇ।
ਭਰੋਸਾ ਵੀ ਦਿੱਤਾ ਵੀ
ਭਰੋਸਾ ਦਿੱਤਾ ਕਿ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ।
ਇਹ ਨਾ ਲੜਕੀ ਜਸ਼ਨ ਕੌਰ ਸੀਗੀ, ਭਰਪੂਰਗੜ੍ਹ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ। ਇਹਦਾ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ, ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੋਈਆਂ। ਉਹਦੇ ਵਿੱਚ ਕੱਲ੍ਹ ਦਾਖਲ ਕਰਾਈ ਸਾਡੇ ਕੋਲ, ਜਿਹੜਾ ਰੁੱਕਾ ਹਸਪੀਟਲ ਤੋਂ ਪਹੁੰਚਿਆ, ਪਹਿਲਾਂ ਨਾਭਾ ਤੋਂ, ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ, ਜਿਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ 108 BNS ਦਾ ਤੇ ਸਬ ਸੈਕਸ਼ਨ 3 ਤੇ 5।
ਇਹ ਕਿਹਦੇ ਕਿਹਦੇ ਖਿਲਾਫ ਹੈ ਜੀ?
ਇਹ ਬਰਖਲਾਫ ਹੈਗਾ ਜੀ ਆਪਣਾ Pritpal Singh son of Bhan Singh, Bhan Singh son of unknown, Kesro wife of Bhan Singh ਤੇ ਬੱਲੂ ਸਨ ਆਫ ਭਾਨ ਸਿੰਘ। ਇਹ ਜਿਹੜੇ ਰਹਿਣ ਵਾਲੇ ਆ ਸਾਰੇ ਬਲਦੇਵ ਕਲੋਨੀ ਦੇ।
ਇਹ ਪਰਿਵਾਰਕ ਮੈਂਬਰ ਹੀ ਨੇ ਜੀ ਸਾਰੇ?
ਇਹ ਸਾਰੇ ਪਰਿਵਾਰਕ ਮੈਂਬਰ ਹੈ ਜੀ। ਇਹਨਾਂ ਨੇ ਇਹਨਾਂ ਤੇ ਦੋਸ਼ ਲਾਏ ਨੇ ਵੀ ਇਹ ਤੰਗ ਪਰੇਸ਼ਾਨ ਕਰਦੇ ਸੀ ਕੁੜੀ ਨੂੰ।
ਇਹ ਜਿਹੜੇ ਸਰ
ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਬਾਕੀ ਦੀ ਅੱਗੇ ਤਫਤੀਸ਼ ਕਰ ਰਹੇ ਹਾਂ ਅਸੀਂ। ਜਿਹੜੇ ਉਹ 'ਚ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਜਿਹੜਾ ਕੋਈ ਜੁਰਮ ਵਾਧਾ ਜੋ ਵੀ ਆਉਂਦਾ ਸਾਹਮਣੇ, ਉਹ ਕੀਤਾ ਜਾਊਗਾ।
ਜਿਹੜੇ ਦੋਸ਼ੀ ਨੇ ਅਜੇ ਉਹਨਾਂ ਦੀ ਗ੍ਰਿਫਤਾਰੀ?
ਗ੍ਰਿਫਤ 'ਚ।
ਆ ਬਸ ਅਜੇ ਮੁਕੱਦਮਾ ਦਰਜ ਕਰਾ ਕੇ ਹਟੇ ਹਾਂ, ਦੋਸ਼ੀਆਂ ਦੀ ਭਾਲ ਜਾਰੀ ਹੈ, ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ।